ਲੈ ਵੀ ਦੋਸਤੋ, ਆਪਾਂ ਚੜੈਕ ਮੇਲੇ ਤੇ ਪਹੁੰਚੇ ਆ। ਚੌਵੀ ਤਰੀਕ ਨੂੰ ਮੇਲਾ ਚੱਲ ਰਿਹਾ। ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਦੋਸਤੋ, ਆ ਐਡਾ ਵੱਡਾ ਮਾਲੀ ਆ ਵੀ ਕੈਂਟਰ ਦੇ ਵਿੱਚ ਇਕੱਲਾ ਹੀ ਖੜੂਗਾ ਕਰਮ ਵਾਲਾ। ਗੱਡੀ ਗੁੱਡੀ ਛੋਟੀ ਗੱਡੀ 'ਚ ਤਾਂ ਨਾ ਪੈਕਅਪ 'ਚ ਨਾ ਛੋਟੇ ਹਾਥੀ ਨੂੰ ਤਾਂ ਊਈਂ ਪਲਟਾ ਦੂ ਇਹ। ਕੱਦ ਕਾਠ, ਵੇਲ, ਸਿੰਗ ਸੁੰਗ ਦੋਸਤੋ ਦੇਖ ਸਕਦੇ ਆ ਇਹਦਾ। ਪਿੱਠ ਪੁੜਾ, ਟੈਸਟੀਕਲ ਦੋਸਤੋ ਦੇਖ ਸਕਦੇ ਆ। ਕੱਦ ਤਾਂ ਦੋਸਤੋ ਬਹੁਤ ਵੱਡਾ ਇਹਦਾ। ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖ ਸਕਦੇ ਆ, ਠੰਡਾ ਸੀਲ ਆ ਤੇ ਡੰਡਿਆਂ ਦੇ ਨਾਲ ਹੀ ਬੰਨਿਆ ਦੋਸਤੋ। ਇਹ ਹਰਿਆਣੇ ਦੇ ਆ। ਕੀ ਨਾਮ ਆ ਜੀ ਇਹਦਾ?
ਅਨਮੋਲ।
ਅਨਮੋਲ।
ਅਨਮੋਲ ਰਤਨ।
ਅਨਮੋਲ ਰਤਨ, ਇਸਕਾ ਨਾਮ ਦੋਸਤੋ ਅਨਮੋਲ ਰਤਨ ਹੈ। ਤੇ ਇਹਦਾ ਸੀਮਨ ਤਿਆਰ ਆ ਆਪਣੇ ਕੋਲ?
ਹਾਂ ਹਾਂ।
ਨੰਬਰ ਹੈ ਆਪਕਾ?
ਹਾਂ।
ਕਿਤਨਾ ਨੰਬਰ ਹੈ? ਇਹਨਾਂ ਦਾ ਫੋਨ ਨੰਬਰ ਹੈਗਾ ਨੱਬੇ ਪੰਜ ਪੈਂਤੀ ਪਚਵੰਜਾ ਇੱਕ ਤਿਰਾਨਵੇਂ। ਦੂਜਾ ਨੰਬਰ ਹੈਗਾ ਅੱਸੀ ਪੰਜ ਨੜਿਨਵੇਂ ਪੰਦਰਾਂ ਸੱਤ ਬਿਆਲੀ। ਇਹ ਨੰਬਰ ਆ ਇਹਨਾਂ ਦਾ, ਇਹ ਨੰਬਰ 'ਤੇ ਕਨੈਕਟ ਕਰ ਸਕਦੇ। ਬਾਕੀ ਤੁਹਾਨੂੰ ਕਾਰਡ ਵੀ ਤੁਹਾਨੂੰ ਦੋਸਤੋ ਵਿਖਾ ਦਿੰਦੇ ਆ। ਇਹ ਨੰਬਰ ਆ। ਇਹ ਝੋਟੇ ਦਾ ਨਾਮ ਅਨਮੋਲ ਰਤਨ ਆ। ਤੇ ਵੀਡੀਓ ਜਿੰਨੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।